ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਨਕਲੀ ਕਾਸਮੈਟਿਕ ਬਰਾਮਦ ਕੀਤਾ ਗਿਆ ਹੈ ਤੇ ਨਾਲ ਹੀ ਨਕਲੀ ਦਵਾਈ ਵੀ ਬਰਾਮਦ ਕੀਤੀ ਗਈ ਹੈ। ਤੇ ਜੇਕਰ ਤੁਸੀਂ ਵੀ ਕਾਸਮੈਟਿਕ ਖਰੀਦਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈਗੀ ਹੈ, ਕਿਉਂਕਿ ਤੁਹਾਨੂੰ ਵੀ ਕੋਈ ਨਕਲੀ ਪ੍ਰੋਡਕਟ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਤਾਂ ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਢੇਰਾਂ ਦੇ ਢੇਰ ਪਏ ਹੈਗੇ ਨੇ। ਇੱਕ ਪਾਸੇ ਫੇਸ ਵਾਸ਼ ਜਿਹੜਾ ਉਹ ਤੁਹਾਨੂੰ ਵੇਖਣ ਨੂੰ ਮਿਲੇਗਾ, ਤਾਂ ਹੋਰ ਵੀ ਕਾਸਮੈਟਿਕ ਦਾ ਕਈ ਸਮਾਨ ਹੈਗਾ ਤੇ ਨਾਲ ਹੀ ਕਈ ਦਵਾਈਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ। ਤੇ ਤਾਂ ਪੂਰਾ 50 ਲੱਖ ਦਾ ਇਹ ਸਮਾਨ ਜਿਹੜਾ ਨਕਲੀ ਉਹ ਬਰਾਮਦ ਕੀਤਾ ਗਿਆ। 50 ਲੱਖ ਦਾ ਸਮਾਨ ਹੈ ਜਿਹਦੇ ਵਿੱਚ ਨਕਲੀ ਕਾਸਮੈਟਿਕ ਹੈਗਾ, ਕਾਸਮੈਟਿਕ ਦੇ ਵਿੱਚ ਹੋਰ ਵੀ ਕਈ ਪ੍ਰੋਡਕਟ ਹੈਗੇ ਨੇ ਕਾਸਮੈਟਿਕ ਦੇ ਨਾਲ ਸੰਬੰਧਿਤ, ਤੇ ਨਾਲ ਹੀ ਜਿਹੜੇ ਫੇਸ ਵਾਸ਼ ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਢੇਰਾਂ ਦੇ ਢੇਰ ਲੱਗੇ ਪਏ ਨੇ। ਪਰ ਇਹ ਜਿਹੜੇ ਢੇਰ ਲੱਗੇ ਹੋਏ ਨੇ ਫੇਸ ਵਾਸ਼ ਦੇ, ਇਹ ਸਾਰੇ ਹੈਗੇ ਨੇ ਨਕਲੀ ਹੈਗੇ ਨੇ। ਤੇ ਨਾਲ ਹੀ ਇੱਕ ਸ਼ੀਸ਼ੀਆਂ ਤੁਸੀਂ ਵੇਖ ਰਹੇ ਹੋਵੋਗੇ, ਸ਼ੀਸ਼ੀਆਂ ਨੇ ਦਵਾਈਆਂ ਦੇ ਨਾਲ ਭਰੀਆਂ, ਤਾਂ ਇਹ ਵੀ ਜਿਹੜੀਆਂ ਨਕਲੀ ਬਰਾਮਦ ਕੀਤੀਆਂ ਗਈਆਂ ਨੇ। ਤੇ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਪੂਰਾ ਮਾਮਲਾ ਦਰਅਸਲ ਬਿਹਾਰ ਤੋਂ ਸਾਹਮਣੇ ਆਇਆ, ਬਿਹਾਰ ਦੇ ਗਿਆ ਸਿਟੀ ਤੋਂ ਇਹ ਸਾਹਮਣੇ ਆਇਆ, ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਇਹ ਪੂਰਾ ਜਿਹੜਾ ਗਾ ਧੰਦਾ ਚਲਾਇਆ ਜਾ ਰਿਹਾ ਸੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਨਕਲੀ ਚੀਜ਼ਾਂ ਬਣਾਈਆਂ ਜਾ ਰਹੀਆਂ ਸੀ, ਨਕਲੀ ਜਿਹੜੇ ਨੇ ਕਾਸਮੈਟਿਕ ਦੇ ਪ੍ਰੋਡਕਟ ਤਿਆਰ ਕੀਤੇ ਜਾ ਰਹੇ ਸੀਗੇ, ਕਿਸ ਤਰ੍ਹਾਂ ਜਿਹੜਾ ਤੁਸੀਂ ਵੇਖ ਸਕਦੇ ਹੋ ਦਵਾਈਆਂ ਤਿਆਰ ਕੀਤੀਆਂ ਜਾ ਰਹੀਆਂ ਸੀ। ਤਾਂ ਜਦੋਂ ਹੀ ਇਸ ਦੀ ਭਿਣਕ ਪੁਲਿਸ ਨੂੰ ਲੱਗਦੀ ਹੈ ਤਾਂ ਪੁਲਿਸ ਮੌਕੇ ਤੇ ਪੁੱਜਦੀ ਹੈ, ਉਸ ਤੇ ਜਾ ਕੇ ਪੂਰੀ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਤੋਂ ਬਾਅਦ ਹੀ ਜਿਹੜਾ ਗਾ 50 ਲੱਖ ਦਾ ਇਹ ਸਮਾਨ ਜਿਹੜਾ ਗਾ ਉਹ ਬਰਾਮਦ ਕੀਤਾ ਗਿਆ। ਤਾਂ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਅਕਸਰ ਹੀ ਜਿਹੜੀਆਂ ਨਕਲੀ ਚੀਜ਼ਾਂ ਜਿਹੜੀਆਂ ਇਹ ਅਕਸਰ ਹੀ ਤੁਹਾਨੂੰ ਕਿਸੇ ਵੀ ਥਾਂ ਤੋਂ ਮਿਲ ਜਾਣਗੀਆਂ। ਉਹ ਇਸ ਤਰ੍ਹਾਂ ਲੱਗਦਾ ਦੇਖਣ ਦੇ ਵਿੱਚ ਕਿ ਜਿਹੜੀ ਕੰਪਨੀ ਦੀ ਅਸੀਂ ਚੀਜ਼ ਲੈ ਰਹੇ ਹਾਂ ਜਾਂ ਕਿਸ ਬ੍ਰਾਂਡ ਦੀ ਅਸੀਂ ਚੀਜ਼ ਲੈ ਰਹੇ ਹਾਂ, ਉਹ ਸਾਨੂੰ ਵੇਖਣ 'ਚ ਬਿਲਕੁਲ ਲੱਗੇਗਾ ਕਿ ਅਸਲੀ ਚੀਜ਼ ਖਰੀਦੀ ਹੈ, ਪਰ ਕਿਤੇ ਨਾ ਕਿਤੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਹਿ ਸਕਦੇ ਕਿਸ ਤਰ੍ਹਾਂ ਇਸ ਨੂੰ ਐਦਾਂ ਬਣਾ ਦਿੱਤਾ ਜਾਂਦਾ ਨਕਲੀ ਚੀਜ਼ਾਂ ਨੂੰ ਵੀ ਕਿ ਸਾਨੂੰ ਪਛਾਣ ਕਰਨਾ ਹੀ ਮੁਸ਼ਕਲ ਹੋ ਜਾਂਦਾ ਕਿ ਕਿਹੜੀ ਅਸਲੀ ਹੈ ਤੇ ਕਿਹੜੀ ਨਕਲੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨਕਲੀ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਬਣਾਈਆਂ ਜਾ ਰਹੀਆਂ, ਕਿਸ ਤਰ੍ਹਾਂ ਸਾਡੇ ਨਾਲ ਜਿਹੜਾ ਵਾ ਖਿਲਵਾੜ ਕੀਤਾ ਜਾ ਰਿਹਾ, ਸਾਡੀ ਸਿਹਤ ਦੇ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ ਜਾ ਰਿਹਾ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਦੋਂ ਹੀ ਇਹ ਪੁਲਿਸ ਤੱਕ ਪੁੱਜਦੀ ਹੈ ਇਸ ਦੀ ਖਬਰ, ਤਾਂ ਉਸ ਤੋਂ ਬਾਅਦ ਮੌਕੇ ਤੇ ਪਹੁੰਚਦੀ ਹੈ ਟੀਮ, ਪਹੁੰਚਦੀ ਹੈ, ਉਸ ਤੋਂ ਬਾਅਦ ਜਾਂਚ ਪੜਤਾਲ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਪੂਰੇ 50 ਲੱਖ ਦਾ ਨਕਲੀ ਸਮਾਨ ਜਿਹੜਾ ਗਾ ਬਰਾਮਦ ਕੀਤਾ ਗਿਆ। ਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਨਕਲੀ ਕਾਸਮੈਟਿਕ ਬਰਾਮਦ ਕੀਤਾ ਗਿਆ ਹੈ ਤੇ ਨਾਲ ਹੀ ਨਕਲੀ ਦਵਾਈ ਵੀ ਬਰਾਮਦ ਕੀਤੀ ਗਈ ਹੈ। ਤੇ ਜੇਕਰ ਤੁਸੀਂ ਵੀ ਕਾਸਮੈਟਿਕ ਖਰੀਦਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈਗੀ ਹੈ, ਕਿਉਂਕਿ ਤੁਹਾਨੂੰ ਵੀ ਕੋਈ ਨਕਲੀ ਪ੍ਰੋਡਕਟ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਤਾਂ ਇਹ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਢੇਰਾਂ ਦੇ ਢੇਰ ਪਏ ਹੈਗੇ ਨੇ। ਇੱਕ ਪਾਸੇ ਫੇਸ ਵਾਸ਼ ਜਿਹੜਾ ਉਹ ਤੁਹਾਨੂੰ ਵੇਖਣ ਨੂੰ ਮਿਲੇਗਾ। ਤਾਂ ਹੋਰ ਵੀ ਕਾਸਮੈਟਿਕ ਦਾ ਕਈ ਸਮਾਨ ਹੈਗਾ ਤੇ ਨਾਲ ਹੀ ਕਈ ਦਵਾਈਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਤੇ ਤਾਂ ਪੂਰਾ 50 ਲੱਖ ਦਾ ਇਹ ਸਮਾਨ ਜਿਹੜਾ ਨਕਲੀ ਉਹ ਬਰਾਮਦ ਕੀਤਾ ਗਿਆ। 50 ਲੱਖ ਦਾ ਸਮਾਨ ਹੈ ਜਿਹਦੇ ਵਿੱਚ ਨਕਲੀ ਕਾਸਮੈਟਿਕ ਹੈਗਾ। ਕਾਸਮੈਟਿਕ ਦੇ ਵਿੱਚ ਹੋਰ ਵੀ ਕਈ ਪ੍ਰੋਡਕਟ ਹੈਗੇ ਨੇ ਕਾਸਮੈਟਿਕ ਦੇ ਨਾਲ ਸੰਬੰਧਿਤ, ਤੇ ਨਾਲ ਹੀ ਜਿਹੜੇ ਫੇਸ ਵਾਸ਼ ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਢੇਰਾਂ ਦੇ ਢੇਰ ਲੱਗੇ ਪਏ ਨੇ। ਪਰ ਇਹ ਜਿਹੜੇ ਢੇਰ ਲੱਗੇ ਹੋਏ ਨੇ ਫੇਸ ਵਾਸ਼ ਦੇ, ਇਹ ਸਾਰੇ ਹੈਗੇ ਨੇ ਨਕਲੀ ਹੈਗੇ ਨੇ। ਤੇ ਨਾਲ ਹੀ ਇੱਕ ਸ਼ੀਸ਼ੀਆਂ ਤੁਸੀਂ ਵੇਖ ਰਹੇ ਹੋਵੋਗੇ, ਸ਼ੀਸ਼ੀਆਂ ਨੇ ਦਵਾਈਆਂ ਦੇ ਨਾਲ ਭਰੀਆਂ, ਤਾਂ ਇਹ ਵੀ ਜਿਹੜੀਆਂ ਨਕਲੀ ਬਰਾਮਦ ਕੀਤੀਆਂ ਗਈਆਂ ਨੇ। ਤੇ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ। ਪੂਰਾ ਮਾਮਲਾ ਦਰਅਸਲ ਬਿਹਾਰ ਤੋਂ ਸਾਹਮਣੇ ਆਇਆ। ਬਿਹਾਰ ਦੇ ਗਿਆ ਸਿਟੀ ਤੋਂ ਇਹ ਸਾਹਮਣੇ ਆਇਆ, ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਇਹ ਪੂਰਾ ਜਿਹੜਾ ਗਾ ਧੰਦਾ ਚਲਾਇਆ ਜਾ ਰਿਹਾ ਸੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਨਕਲੀ ਚੀਜ਼ਾਂ ਬਣਾਈਆਂ ਜਾ ਰਹੀਆਂ ਸੀ, ਨਕਲੀ ਜਿਹੜੇ ਨੇ ਕਾਸਮੈਟਿਕ ਦੇ ਪ੍ਰੋਡਕਟ ਤਿਆਰ ਕੀਤੇ ਜਾ ਰਹੇ ਸੀਗੇ, ਕਿਸ ਤਰ੍ਹਾਂ ਜਿਹੜਾ ਤੁਸੀਂ ਵੇਖ ਸਕਦੇ ਹੋ ਦਵਾਈਆਂ ਤਿਆਰ ਕੀਤੀਆਂ ਜਾ ਰਹੀਆਂ ਸੀ। ਤਾਂ ਜਦੋਂ ਹੀ ਇਸ ਦੀ ਭਿਣਕ ਪੁਲਿਸ ਨੂੰ ਲੱਗਦੀ ਹੈ ਤਾਂ ਪੁਲਿਸ ਮੌਕੇ ਤੇ ਪੁੱਜਦੀ ਹੈ, ਉਸ ਤੇ ਜਾ ਕੇ ਪੂਰੀ ਚੈਕਿੰਗ ਕੀਤੀ ਜਾਂਦੀ ਹੈ। ਚੈਕਿੰਗ ਤੋਂ ਬਾਅਦ ਹੀ ਜਿਹੜਾ ਗਾ 50 ਲੱਖ ਦਾ ਇਹ ਸਮਾਨ ਜਿਹੜਾ ਗਾ ਉਹ ਬਰਾਮਦ ਕੀਤਾ ਗਿਆ। ਤਾਂ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਅਕਸਰ ਹੀ ਜਿਹੜੀਆਂ ਨਕਲੀ ਚੀਜ਼ਾਂ ਜਿਹੜੀਆਂ ਇਹ ਅਕਸਰ ਹੀ ਤੁਹਾਨੂੰ ਕਿਸੇ ਵੀ ਥਾਂ ਤੋਂ ਮਿਲ ਜਾਣਗੀਆਂ। ਉਹ ਇਸ ਤਰ੍ਹਾਂ ਲੱਗਦਾ ਦੇਖਣ ਦੇ ਵਿੱਚ ਕਿ ਜਿਹੜੀ ਕੰਪਨੀ ਦੀ ਅਸੀਂ ਚੀਜ਼ ਲੈ ਰਹੇ ਹਾਂ ਜਾਂ ਕਿਸ ਬ੍ਰਾਂਡ ਦੀ ਅਸੀਂ ਚੀਜ਼ ਲੈ ਰਹੇ ਹਾਂ, ਉਹ ਸਾਨੂੰ ਵੇਖਣ 'ਚ ਬਿਲਕੁਲ ਲੱਗੇਗਾ ਕਿ ਅਸਲੀ ਚੀਜ਼ ਖਰੀਦੀ ਹੈ। ਪਰ ਕਿਤੇ ਨਾ ਕਿਤੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਹਿ ਸਕਦੇ ਕਿਸ ਤਰ੍ਹਾਂ ਇਸ ਨੂੰ ਐਦਾਂ ਬਣਾ ਦਿੱਤਾ ਜਾਂਦਾ ਨਕਲੀ ਚੀਜ਼ਾਂ ਨੂੰ ਵੀ ਕਿ ਸਾਨੂੰ ਪਛਾਣ ਕਰਨਾ ਹੀ ਮੁਸ਼ਕਲ ਹੋ ਜਾਂਦਾ ਕਿ ਕਿਹੜੀ ਅਸਲੀ ਹੈ ਤੇ ਕਿਹੜੀ ਨਕਲੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਨਕਲੀ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਬਣਾਈਆਂ ਜਾ ਰਹੀਆਂ, ਕਿਸ ਤਰ੍ਹਾਂ ਸਾਡੇ ਨਾਲ ਜਿਹੜਾ ਗਾ ਖਿਲਵਾੜ ਕੀਤਾ ਜਾ ਰਿਹਾ, ਸਾਡੀ ਸਿਹਤ ਦੇ ਨਾਲ ਕਿਸ ਤਰ੍ਹਾਂ ਖਿਲਵਾੜ ਕੀਤਾ ਜਾ ਰਿਹਾ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਦੋਂ ਹੀ ਇਹ ਪੁਲਿਸ ਤੱਕ ਪੁੱਜਦੀ ਹੈ ਇਸ ਦੀ ਖਬਰ, ਤਾਂ ਉਸ ਤੋਂ ਬਾਅਦ ਮੌਕੇ ਤੇ ਪਹੁੰਚਦੀ ਹੈ, ਟੀਮ ਪਹੁੰਚਦੀ ਹੈ, ਉਸ ਤੋਂ ਬਾਅਦ ਜਾਂਚ ਪੜਤਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਪੂਰੇ 50 ਲੱਖ ਦਾ ਨਕਲੀ ਸਮਾਨ ਜਿਹੜਾ ਗਾ ਬਰਾਮਦ ਕੀਤਾ ਗਿਆ। ਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।